ਮੈਂ ਜੀ ਅੱਜ ਤੁਹਾਨੂੰ ਲੱਸੀ ਬਣਾ ਕੇ ਵਿਖਾਵਾਂਗੀ ਮਿੱਠੀ ਤੇ ਲੂਣ ਵਾਲੀ। ਇਹ ਕੁੱਜਾ ਲਿਆ ਅਸੀਂ, ਇਹਦੇ ਵਿੱਚ ਪਹਿਲਾਂ ਆਪਾਂ ਦਹੀਂ ਜਮਾਵਾਂਗੇ, ਫੇਰ ਆਪਾਂ ਲੱਸੀ ਦਾ ਬਣਾਵਾਂਗੇ। ਆ ਦੁੱਧ ਪਾਤਾ ਅਸੀਂ ਗੜਵੀ ਦੇ ਵਿੱਚ, ਦੁੱਧ ਅੱਧਾ ਕਿੱਲੋ ਸਾਡੇ ਕੋਲ, ਤੇ ਉਬਾਲਾ ਦਵਾਇਆ ਸੀ ਠੰਡਾ ਕਰਕੇ ਦੁੱਧ, ਤੇ ਕੋਸਾ ਜਿਹਾ ਰੱਖਿਆ ਹੈ, ਬਿਲਕੁਲ ਕੋਸਾ ਜਿਹਾ। ਤੇ ਦੇਖ ਲਿਆ ਬਿਲਕੁਲ ਇਹਨੂੰ ਹੁਣ ਖੱਟਾ ਲੱਗਣ ਵਾਲਾ ਹੈ। ਇਹਨੂੰ ਹੁਣ ਖੱਟਾ ਲਾਉਂਦੇ ਆ ਜੀ ਥੋੜ੍ਹਾ ਜਿਹਾ। ਆਹ ਦੇਖੋ, ਇੱਕੋ ਹੀ ਚਮਚਾ ਆਪਾਂ ਲਾਵਾਂਗੇ। ਗਰਮੀਆਂ ਦੇ ਵਿੱਚ ਥੋੜ੍ਹਾ ਜਿਹਾ ਖੱਟਾ ਲਾਈਏ ਤੇ ਬਹੁਤ ਵਧੀਆ ਦਹੀਂ ਬਣ ਜਾਂਦਾ ਏ, ਤੇ ਜੇ ਆਪਾਂ ਬਹੁਤਾ ਲਾ ਦਈਏ ਤਾਂ ਫਿਰ ਬਹੁਤ ਖੱਟਾ ਜਿਹੜਾ ਦਹੀਂ ਆ ਉਹ ਖਾਧਾ ਨਹੀਂ ਜਾਂਦਾ। ਤੇ ਇਹਨੂੰ ਆਪਾਂ ਇੱਦਾਂ ਹੀ ਰੱਖ ਦੇਵਾਂਗੇ ਗਰਮੀਆਂ 'ਚ, ਇਹਨੂੰ ਕੋਈ ਕੱਪੜਾ ਦੇਣ ਦੀ ਲੋੜ ਨਹੀਂ, ਕੁਛ ਨਹੀਂ, ਇੱਦਾਂ ਹੀ ਜੰਮ ਜਾਣਾ ਇਹਨੇ। ਤੇ ਆਹ ਆਪਾਂ ਚੀਨੀ ਲਈ ਜੇ ਦੋ ਚਮਚੇ। ਇਹ ਚੀਨੀ ਜਿਹੜੀ ਆ ਇਹਦੇ 'ਚ ਪਾਣੀ ਪਾਵਾਂਗੇ ਥੋੜ੍ਹਾ ਜਿਹਾ। ਤੇ ਇਹ ਗੈਸ ਦੇ ਉੱਤੇ ਰੱਖ ਦਿੱਤੀ ਹੈ। ਇਹਨੂੰ ਹੁਣ ਨਾ ਆਪਾਂ ਜਿਹੜਾ ਖੋਰਾਂਗੇ ਪੂਰੀ ਤਰ੍ਹਾਂ ਚੀਨੀ ਨੂੰ, ਜਿਹੜਾ ਘੋਲ ਬਣਾਵਾਂਗੇ ਇਹਦਾ। ਥੱਲੇ ਗੈਸ ਬਸ ਘੱਟ ਜਿਹਾ ਗੈਸ ਬਲਣ ਡਿਆ ਇਹ ਤੇ ਬਸ ਖੁਰਦੀ ਜਾ ਰਹੀ ਹੈ ਚੀਨੀ, ਤੇ ਆਪਾਂ ਇਹਨੂੰ ਖੋਰ ਲਵਾਂਗੇ। ਤੇ ਚੀਨੀ ਖੁਰ ਗਈ ਹੈ ਤੇ ਆਪਾਂ ਗੈਸ ਬੰਦ ਕਰ ਦਿੱਤਾ ਏ। ਹੁਣ ਇੱਦਾਂ ਹੀ ਇਹਨੂੰ ਬਸ ਰਹਿਣ ਦੇਵਾਂਗੇ ਦੋ ਮਿੰਟ, ਤੇ ਫਿਰ ਆਪਾਂ ਲੱਸੀ ਬਣਾਉਂਦੇ ਆ ਜੀ ਪਹਿਲਾਂ। ਬਹੁਤ ਵਧੀਆ ਬਣ ਗਿਆ ਘੋਲ। ਹੁਣ ਆਪਾਂ ਲੱਸੀ ਤੁਹਾਨੂੰ ਵਿਖਾਉਂਦੇ ਹਾਂ, ਜਿਹੜਾ ਦਹੀਂ ਵਿਖਾਉਂਦੇ ਰਾਤ ਵਾਲਾ ਜਿਹੜਾ ਰਾਤੀ ਜਮਾਇਆ ਸੀ, ਉਹ ਤੁਹਾਨੂੰ ਦਹੀਂ ਵਿਖਾ ਦਿੰਦੇ ਆ ਜੀ। ਆਹ ਵੇਖੋ ਦਹੀਂ ਕਿੰਨਾ ਵਧੀਆ ਦਹੀਂ ਜੰਮਿਆ ਜੇ। ਦੇਖੋ ਕਿਤੇ ਬਹੁਤ ਹੀ ਸੰਘਣਾ ਦਹੀਂ ਜੰਮਿਆ, ਬਹੁਤ ਵਧੀਆ ਦਹੀਂ ਜੰਮਿਆ। ਉਹ ਵੇਖੋ ਮਲਾਈ ਸਾਰੀ ਹੈ, ਕਿੰਨਾ ਵਧੀਆ ਦਹੀਂ ਜੰਮਿਆ ਹੈ। ਇਸ ਤਰ੍ਹਾਂ ਦਹੀਂ ਜਮਾਇਆ ਕਰੋ, ਬਹੁਤ ਘੱਟ ਜੇ ਖੱਟੇ ਦੇ ਉੱਤੇ ਦਹੀਂ ਜਮਾਇਆ ਕਰੋ ਗਰਮੀਆਂ ਗਰਮੀਆਂ ਦੇ ਵਿੱਚ। ਸਰਦੀਆਂ ਨੂੰ ਥੋੜ੍ਹਾ ਜ਼ਿਆਦਾ ਵੀ ਖੱਟਾ ਲੱਗ ਜੇ ਤਾਂ ਕੋਈ ਨਹੀਂ ਹੁੰਦਾ, ਗਰਮੀਆਂ 'ਚ ਬਹੁਤ ਕੰਮ ਖਰਾਬ ਹੁੰਦਾ ਕਿਉਂਕਿ ਖੱਟਾ ਜ਼ਿਆਦਾ ਹੋ ਜਾਂਦਾ ਫਿਰ। ਆਹ ਦੇਖੋ, ਆਪਾਂ ਮਲਾਈ ਮਲਾਈ ਨੂੰ ਉੱਤੋਂ ਲਾਹ ਲਵਾਂਗੇ, ਕੌਲੀ 'ਚ ਪਾ ਲਵਾਂਗੇ ਜੀ। ਇਹ ਮਲਾਈ ਮਲਾਈ ਤੁਹਾਨੂੰ ਬਾਅਦ 'ਚ ਦੱਸਦੇ ਆ ਕਿੱਥੇ ਪਾਉਣੀ ਅਸੀਂ, ਪਹਿਲਾਂ ਆਪਾਂ ਲੱਸੀ ਬਣਾ ਲਈਏ। ਹੁਣ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਬੋਤਲ 'ਚੋਂ। ਹੁਣ ਅਸੀਂ ਮਧਾਣੀ ਪਾਈ ਆ ਵਿੱਚ, ਇਹ ਸਟੀਲ ਦੀ ਮਧਾਣੀ ਆ, ਇਹਦੇ ਨਾਲ ਹੀ ਆਪਾਂ ਕਰ ਲਾਂਗੇ। ਕਈ ਲੱਕੜ ਦੀਆਂ ਵੀ ਹੁੰਦੀਆਂ ਵਾ, ਆਪੋ ਆਪਣੇ ਘਰਾਂ ਦੇ ਵਿੱਚ ਵਰਤੋਂ ਵਾਸਤੇ ਰੱਖੀਆਂ ਹੁੰਦੀਆਂ, ਪਰ ਮੇਰੇ ਕੋਲ ਇਹ ਹੈ ਮਧਾਣੀ ਹੈ, ਲੱਕੜ ਦੀ ਵੀ ਹੈਗੀ ਆ, ਪਰ ਇਹਦੇ ਨਾਲ ਮੈਂ ਬਣਾ ਸਕਦੀ ਹਾਂ, ਮੈਂ ਬਣਾਉਂਗੀ ਇਹਦੇ ਨਾਲ ਲੱਸੀ ਵਧੀਆ। ਇਹ ਹੁਣ ਨਾ ਲੱਸੀ ਤੇ ਬਣ ਗਈ ਹੈ, ਇਹਦੇ 'ਚ ਪਾਣੀ ਪਾਵਾਂਗੇ ਹੋਰ। ਇਹ ਠੰਡਾ ਪਾਣੀ ਪੈ ਰਿਹਾ ਜੀ, ਬਰਫ਼ ਵਾਂਗੂ ਠੰਡਾ ਪਾਣੀ ਹੈ ਇਹ।
ਲੱਸੀ ਬਹੁਤ ਸੰਘਣੀ ਬਣ ਗਈ, ਬਹੁਤ ਹੀ ਵਧੀਆ ਬਣ ਗਈ ਹੈ। ਜਿਹੋ ਜਿਹੀ ਪੀਣੀ ਹੈ ਉਨੀ ਸੰਘਣੀ ਜਾਂ ਪਤਲੀ ਕਰ ਸਕਦੇ ਹਾਂ ਅਸੀਂ। ਹੁਣ ਅਸੀਂ ਲੱਸੀ ਨੂੰ ਆਪਾਂ ਦੋ ਜਗ੍ਹਾ ਪਾਵਾਂਗੇ, ਇੱਕ ਜਗ੍ਹਾ ਮਿੱਠੀ ਬਣਾਵਾਂਗੇ, ਇੱਕ ਜਗ੍ਹਾ ਦੀ ਲੂਣ ਵਾਲੀ ਬਣਾਵਾਂਗੇ। ਇਹ ਗੜਵੀ ਦੇ ਵਿੱਚ ਪਾਤੀ ਆ ਅਸੀਂ ਲੱਸੀ। ਇਹ ਜਿਹੜਾ ਘੋਲ ਬਣਾਇਆ ਸੀ ਚੀਨੀ ਦਾ, ਉਹ ਅਸੀਂ ਇਹਦੇ 'ਚ ਪਾ ਦੇਵਾਂਗੇ ਗੜਵੀ ਵਾਲੀ ਲੱਸੀ ਦੇ ਵਿੱਚ। ਠੰਡਾ ਹੋ ਗਿਆ ਉਹ ਵੀ। ਇਹ ਗਲਾਸ ਵਿੱਚ ਅਸੀਂ ਨਾ ਲੱਸੀ ਪਾ ਦੇਵਾਂਗੇ ਪਹਿਲਾਂ। ਆਪਾਂ ਇੱਕ ਬਰਫ਼ ਦਾ ਪੀਸ ਵੀ ਪਾ ਦਾਂਗੇ ਇਹਦੇ 'ਚ, ਦੋ ਦੋ ਪਾਵਾਂਗੇ। ਇਹ ਡਰਾਈ ਫਰੂਟ ਪਾ ਦਾਂਗੇ, ਬਦਾਮਾਂ ਵਾਲੀ ਲੱਸੀ ਬਣਾਵਾਂਗੇ ਡਰਾਈ ਫਰੂਟ ਵਾਲੀ। ਬਦਾਮ ਵੀ ਪਾਵਾਂਗੇ ਤੇ ਮਗਜ਼ ਵੀ ਪਾਵਾਂਗੇ, ਖਰਬੂਜੇ ਦੇ ਬੀਜ ਦੇ ਮਗਜ਼ ਨੇ, ਇਹ ਵੀ ਆਪਾਂ ਪਾਵਾਂਗੇ। ਇਹ ਬਹੁਤ ਵਧੀਆ ਲੱਗਦੇ ਨੇ ਲੱਸੀ ਮਿੱਠੀ ਦੇ ਵਿੱਚ। ਡਰਾਈ ਫਰੂਟ ਨਾਲ ਲੱਸੀ ਬਹੁਤ ਸੋਹਣੀ ਲੱਗਦੀ ਹੈ। ਇੱਕ ਚੀਜ਼ ਇਹ 'ਚ ਹੋਰ ਪਾਉਣੀ ਆ। ਹੁਣ ਆਪਾਂ ਦੋਨਾਂ ਦੋਨੇ ਗਲਾਸ ਪਹਿਲਾਂ ਤਿਆਰ ਕਰਕੇ ਤੇ ਫਿਰ ਦੋਨਾਂ ਦੇ ਵਿੱਚ ਇਕੱਠੀ ਉਹ ਚੀਜ਼ ਪਾਵਾਂਗੇ। ਇਹ ਕਾਲੀਆਂ ਮਿਰਚਾਂ ਲਈਆਂ ਅਸੀਂ ਦੋ ਚਾਰ, ਤੇ ਥੋੜ੍ਹਾ ਜਿਹਾ ਜੀਰਾ ਲਵਾਂਗੇ ਅਸੀਂ। ਆਹ ਦੇਖੋ, ਥੋੜ੍ਹਾ ਜਿਹਾ ਜੀਰਾ ਵੀ ਲੈ ਲਿਆ। ਥੋੜ੍ਹਾ ਜਿਹਾ ਕਾਲਾ ਨਮਕ ਲਿਆ ਏ, ਚੌਥਾ ਹਿੱਸਾ ਚਮਚੇ ਦਾ। ਇੰਨਾ ਕੁ ਅਸੀਂ ਚਿੱਟਾ ਨਮਕ ਲੈ ਲਵਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਨਾ ਕੂੰਡੇ ਦੇ ਵਿੱਚ ਪਾ ਦੇਵਾਂਗੇ, ਨਾਲ ਪੁਦੀਨੇ ਦੇ ਪੱਤੇ ਪਾ ਦੇਵਾਂਗੇ। ਪੂਦਨਾ ਵੀ ਤੋੜ ਲਵਾਂਗੇ, ਆਪਣੇ ਘਰ ਦਾ ਹੀ ਪੂਦਨਾ ਸਾਡਾ। ਇਹ ਤੋੜ ਕੇ ਅਸੀਂ ਤੇ ਰੱਖ ਉਹਦੇ ਵਿੱਚ ਹੀ ਪਾਵਾਂਗੇ। ਇਹਦਾ ਜਿਹੜੀ ਇਹਦੀ ਵਾਸ਼ਨਾ ਹੁੰਦੀ ਹੈ, ਮਤਲਬ ਬਹੁਤ ਵਧੀਆ ਸਮੈਲ ਆਉਂਦੀ ਹੈ ਤੇ ਨਾਲੇ ਪੇਟ ਵਾਸਤੇ ਇੱਕਦਮ ਵਧੀਆ ਹੁੰਦਾ ਸਾਰਾ ਕੁਛ ਹੀ। ਇਹ ਨਮਕ ਵੀ ਬੜੇ ਵਧੀਆ ਦੋਨੋਂ, ਕਾਲਾ ਵੀ ਤੇ ਚਿੱਟਾ ਵੀ, ਪੂਦਨਾ ਤੇ ਕਾਲੀ ਮਿਰਚ ਤੇ ਜੀਰਾ, ਇਹ ਤੇ ਇੱਕ ਵਧੀਆ ਚੀਜ਼ ਹੈ ਨਾ, ਇੱਕ ਪੇਟ ਵਾਸਤੇ ਇੱਕ ਜਾਨ ਆ ਇੱਕ ਚੀਜ਼। ਹੁਣ ਚੰਗੀ ਤਰ੍ਹਾਂ ਆਪਾਂ ਇਹਨੂੰ ਘੋਟ ਲਵਾਂਗੇ।
ਰਿਆੜ ਫੂਡ ਚੈਨਲ ਆ ਜੀ ਸਾਡਾ YouTube ਤੇ, ਸਬਸਕ੍ਰਾਈਬ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਜੀ, ਸ਼ੇਅਰ ਵੀ ਕਰ ਦਿਆ ਕਰੋ ਜੀ। ਵੀਡੀਓ ਬਹੁਤ ਸੋਹਣੀਆਂ ਹੁੰਦੀਆਂ ਨੇ, ਤੁਸੀਂ ਵੇਖਿਆ ਜ਼ਰੂਰ ਕਰੋ। ਇਹ ਚੀਜ਼ਾਂ ਬਣਾ ਕੇ ਖਾਓਗੇ, ਫਿਰ ਤੁਹਾਨੂੰ ਵੀਡੀਓ ਦੀ ਪਰਖ ਹੋਣੀ ਆ ਕਿ ਇਹ ਵਧੀਆ ਵਾ ਜਾਂ ਘਟੀਆ ਆ। ਇਸੇ ਤਰ੍ਹਾਂ ਜਿੱਦਾਂ ਮੈਂ ਬਣਾਉਂਦੀ ਹਾਂ, ਇਸੇ ਤਰ੍ਹਾਂ ਬਣਾ ਕੇ ਜ਼ਰੂਰ ਇਹ ਵੀਡੀਓ ਨੂੰ ਮੌਕਾ ਦਿਆ ਕਰੋ ਇਹਨਾਂ ਨੂੰ। ਤੇ ਬਣਾਉਣਾ ਤੇ ਹੁੰਦਾ ਹੀ ਆ, ਦਿਲ ਤੇ ਕਰ ਹੀ ਆਉਂਦਾ ਕੋਈ ਨਾ ਕੋਈ ਚੀਜ਼ ਖਾਣ ਲਈ। ਆਪਾਂ ਸਾਰਾ ਨਮਕ ਪੀਠ ਲਿਆ, ਆਪਾਂ ਬਾਹਰ ਕੱਢ ਲੈਂਦੇ ਆ ਕੂੰਡੇ ਚੋਂ। ਬਹੁਤ ਹੀ ਵਧੀਆ ਨਮਕ ਪੀਠਿਆ ਤੇ ਬੜੀ ਵਧੀਆ ਸਮੈਲ ਆਈ ਹੈ ਮਤਲਬ ਪੂਦਨੇ ਦੀ। ਦੇਖੋ ਕਿੰਨਾ ਬਰੀਕ ਬਰੀਕ ਪੀਠਿਆ। ਆਪਾਂ ਹੁਣ ਦੂਜਾ ਗਲਾਸ ਰੱਖ ਕੇ ਲੱਸੀ ਉਹਦੇ 'ਚ ਵੀ ਪਾ ਦੇਵਾਂਗੇ। ਬਰਫ਼ ਪਾ ਦਾਂਗੇ ਥੋੜ੍ਹੀ ਜਿਹੀ। ਪਾਣੀ ਬਹੁਤ ਠੰਡਾ ਸੀ, ਬਰਫ਼ ਦੀ ਲੋੜ ਤਾਂ ਨਹੀਂ ਸੀ, ਪਰ ਫਿਰ ਵੀ ਚਲੋ ਪਾ ਹੀ ਦਿੰਨੇ ਆ, ਥੋੜ੍ਹਾ ਜਿਹਾ ਹੋਰ ਠੰਡਾ ਹੋ ਜੂ। ਤੇ ਆਪਣੀ ਮਰਜ਼ੀ ਨਾਲ ਅਸੀਂ ਪਾ ਸਕਦੇ ਹਾਂ ਜਿੰਨੀ ਮਰਜ਼ੀ ਬਰਫ਼। ਤੇ ਬਰਫ਼ ਜ਼ਿਆਦਾ ਪਾਉਣ ਨਾਲ ਫਿਰ ਪਾਣੀ ਬਣਾਉਣਾ ਉਹਨੇ। ਜਿੰਨੀ ਜਿੰਨੀ ਬਰਫ਼ ਲੱਸੀ ਦੇ ਵਿੱਚ ਖੁਰਦੀ ਜਾਂਦੀ ਆ, ਓਨਾ ਓਨਾ ਟੇਸਟ ਜਿਹੜਾ ਉਹਦਾ ਖਰਾਬ ਹੁੰਦਾ ਜਾਂਦਾ। ਇਹ ਗੱਲ ਯਾਦ ਰੱਖਿਓ, ਕਦੀ ਬਹੁਤੀ ਬਰਫ਼ ਪਾ ਕੇ ਪੀਣ ਨਾਲ ਜਿਹੜਾ ਟੇਸਟ ਆ ਨਾ ਕਿਸੇ ਵੀ ਚੀਜ਼ ਦਾ, ਉਹ ਖਰਾਬ ਹੋ ਜਾਂਦਾ। ਤੇ ਇਹ ਆਪਾਂ ਨਮਕ ਪਾਤਾ ਹੈ। ਨਮਕ ਆਪਣੇ ਜਿੱਦਾਂ ਜਿੰਨਾ ਕੁ ਖਾਣਾ ਪੀਣਾ ਖਾਣਾ ਹੁੰਦਾ, ਉਨਾ ਕੁ ਆਪਾਂ ਜਿਹੜਾ ਆ ਲੈ ਸਕਦੇ ਹਾਂ, ਤੇ ਜੇ ਘੱਟ ਹੋਏ ਤਾਂ ਦੁਬਾਰਾ ਪਾ ਸਕਦੇ ਹਾਂ, ਤੇ ਯਕਦਮ ਸਾਨੂੰ ਨਮਕ ਜ਼ਿਆਦਾ ਨਹੀਂ ਪਾਉਣਾ ਚਾਹੀਦਾ। ਇਹ ਆਪਾਂ ਜਿਹੜੀ ਮਲਾਈ ਲਾਹੀ ਸੀ ਨਾ ਉੱਤੋਂ ਦਹੀਂ ਦੀ, ਇਹ ਉਹ ਚੀਜ਼ ਹੈ। ਥੋੜ੍ਹਾ ਥੋੜ੍ਹਾ ਦੋਨਾਂ ਤੇ ਹੀ ਪਾਤਾ। ਇਹ ਵਿੱਚ ਘੁਲ ਜਾਏਗਾ ਤੇ ਬਹੁਤ ਹੀ ਵਧੀਆ ਲੱਸੀ ਦਾ ਹੋਰ ਵੀ ਟੇਸਟ ਵੱਧ ਜਾਣਾ। ਇਹ ਦੋਨੋਂ ਗਲਾਸ ਤਿਆਰ ਕੀਤੇ ਆ ਜੀ। ਇਹ ਪੂਦਨੇ ਵਾਲੀ ਲੱਸੀ ਜਿਹੜੀ ਆ, ਇਹ ਨਮਕ ਵਾਲੀ ਆ, ਜਿਹੜੀ ਡਰਾਈ ਫਰੂਟ ਵਾਲੀ ਆ, ਉਹ ਮਿੱਠੀ ਆ। ਮੈਂ ਬੜੀ ਉਮੀਦ ਕਰਦੀ ਹਾਂ ਕਿ ਇਹ ਵੀਡੀਓ ਤੁਹਾਨੂੰ ਬਹੁਤ ਪਸੰਦ ਆਏਗੀ ਤੇ ਬਹੁਤ ਹੀ ਵਧੀਆ ਵੀਡੀਓ ਜੇ, ਵੇਖਿਓ ਜ਼ਰੂਰ ਤੁਸੀਂ। ਇਹ ਅੱਜ ਗਰਮੀਆਂ ਦੇ ਵਿੱਚ ਇਹੀ ਚੀਜ਼ਾਂ ਜਿਹੜੀਆਂ ਆ ਬਹੁਤ ਵਧੀਆ ਲੱਗਦੀਆਂ ਜੇ। ਰਿਆੜ ਫੂਡ ਆ ਜੀ ਸਾਡਾ YouTube ਤੇ, ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰ ਦਿਆ ਕਰੋ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ। Good bye.